ਇਨਫਰਮੇਸ਼ਨ ਸੀ ਸਾਡੇ ਕੋਲ ਇਹ ਇੱਕ ਸਿਵਲ ਦੇ ਵਿੱਚ ਮੋਟਰਸਾਈਕਲ ਸਵਾਰ ਫਿਰਦਾ ਪਿਆ ਇਹਦੇ ਕੋਲ ਸ਼ਾਇਦ ਕੋਈ ਨਜਾਇਜ਼ ਹਥਿਆਰ ਹੋ ਸਕਦਾ ਹੈ ਔਰ ਕ੍ਰਿਮੀਨਲ ਵਿਰਤੀ ਦਾ ਇਹਦਾ ਪਿੱਛਾ ਕਰਦੇ ਆਪਾਂ ਜਲੰਧਰ ਰੋਡ ਪਰ ਨੇੜੇ ਸੁਖਾ ਸਿੰਘ ਚੌਂਕ ਖੜੇ ਸੀਗੇ ਉਥੋਂ ਇਹਨੇ ਟ੍ਰੈਫਿਕ ਦੀ ਪੁਲਿਸ ਦੀ ਅੱਗੇ ਨਾਕੇ ਦੀ ਚੈਕਿੰਗ ਦੇਖ ਕੇ ਆਪਣਾ ਮੋਟਰਸਾਈਕਲ ਖੜਾ ਕਰਤਾ ਔਰ ਖੱਬੀ ਸਾਈਡ ਨੂੰ ਇਹ ਸ਼ਾਸੀ ਨਗਰ ਮਾਰਕੀਟ ਟਰੱਕ ਮਾਰਕੀਟ ਵਿੱਚੋਂ ਨਿਕਲਦੀ ਕੋਸ਼ਿਸ਼ ਕੀਤੀ ਇਹਨੇ ਉਰੇ ਨੂੰ ਕਰਮਚਾਰੀਆਂ ਦੀ ਮਦਦ ਨਾਲ ਕਾਬੂ ਕਰਕੇ ਜਦੋਂ ਚੈੱਕ ਕੀਤਾ ਇਹਦੇ ਕੋਲ ਵਿਦੇਸ਼ੀ ਪਿਸਟਲ ਇੱਕ ਸਾਨੂੰ 30 ਬੋਰ ਦਾ ਜਿਹੜਾ ਮਿਲਿਆ ਔਰ ਨਾਲ ਰਾਉਂਡ ਸੀਗੇ ਸਮਿਥ ਮੈਗਜ਼ਨ ਇਹਦੇ ਵਿੱਚ ਹੁਣ ਤੱਕ ਦੀ ਪੁਛਗਿਸ਼ ਤੋਂ ਇਹਦੇ ਤੋਂ ਕੁਝ ਲੱਗਦਾ ਹੈ ਕਿ ਕਤਲ ਦੀ ਵਾਰਦਾਤ ਹੈ ਜਿਹੜੀ ਲੋੜੀ ਦਾ ਹੈ ਪਲੱਸ ਇਹਦੇ ਕੋਲ ਹਥਿਆਰਾਂ ਦੀ ਜਿਹੜੀ ਸਮਗਲਿੰਗ ਆ ਉਹਦੇ ਬਾਰੇ ਵੀ ਹੁਣ ਤੱਕ ਸੁਰਾਗ ਮਿਲ ਰਹੇ ਨੇ ਫਿਲਹਾਲ ਪੇਸ਼ ਕਰਕੇ ਇਹਦਾ ਰਿਮਾਂਡ ਹਸਲ ਕੀਤਾ ਅਗੇ ਤਪੀਸ਼ ਤੋਂ ਜੋ ਕੁਛ ਅਗੇ ਸਾਨੂੰ ਮਿਲਦਾ ਆ ਉਹ ਨਾਲ ਦੀ ਨਾਲ ਦੱਸਦੇ ਹਾਂ ਇਹਨੇ ਨਿਰਮਾਣ ਕਿ 3 ਦਿਨਾਂ ਦੇ ਨਿਰਮਾਣ ਤੇ ਸਾਡੇ ਕੋਲ ਇਹਦੇ ਤੋਂ ਪਹਿਲੇ ਵੀ ਰੂਮ ਗੁਦਮਿੰਦਰ ਦੇ ਗਏ ਤੇ ਇਸ ਤੋਂ ਪਹਿਲਾਂ ਇਹਦਾ ਕੋਈ ਕੇਸ ਦਰਜ ਤਾਂ ਨਹੀਂ ਮਿਲੇ ਪਲੱਸ ਇਹਦੀ ਸੋਸ਼ਲ ਮੀਡੀਆ ਦੇ ਸਾਨੂੰ ਇਹਦੀ ਕਵਰੇਜ ਜਿਹੜੀ ਉਹ ਮਿਲੀ ਹੈ ਜਿਹਦੇ ਵਿੱਚ ਹਥਿਆਰਾਂ ਦੇ ਨਾਲ ਇਹਦੀਆਂ ਬਾਈਟ ਵਗੈਰਾ ਕਾਫੀ ਲੱਗ ਰਿਹਾ ਵੀ ਉਹਨਾਂ ਦੇ ਵਿੱਚ ਵਿਚਰਦਾ ਹੈ ਅਗਲੇ ਹੁੰਦਾ ਕਿ ਫੋਟੋ ਹੀ ਫਿਲਹਾਲ ਤਾਂ ਇਹ ਪਤਾ ਲੱਗਾ ਵੀ ਹਰੀ ਕੀ ਸਾਈਡ ਤੋਂ ਕੋ ਬੰਦਾ ਇਹਦੇ ਲਿੰਕ 'ਚ ਆ ਉਹਦੇ ਤੋਂ ਲੈ ਰਿਆ ਅੱਗੇ ਅਜੇ ਤਪੀਸ਼ ਦੇ ਦੌਰਾਨ ਜੋ ਪਤਾ ਲੱਗਾ ਉਹ ਦੱਸਿਆ